ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।
ਮਾਨਿਓ, ਜੋ ਪ੍ਰਭ ਕੋ ਮਿਲ ਬੁਝ ਹੈ, ਰਾਜ ਕਰੇਗਾ ਖਾਲਸਾ। ਕਵਾਰ ਹੋਏ ਸਭ ਮਿਲਾਂਗੇ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੈ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦਾ ਉਦਘਾਟਨ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਜੀ ਵਾਲੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਸਾਰੇ ਜਥੇਦਾਰ ਸਾਹਿਬਾਨ, ਸੰਗਤਾਂ ਇੱਥੇ ਆਈਆਂ ਨੇ। ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਰਤਨ ਹੋਇਆ, ਉਪਰੰਤ ਅਰਦਾਸ ਤੋਂ ਬਾਅਦ ਇਹ ਬੰਨ ਜਿਹੜਾ ਸੰਗਤਾਂ ਦੇ ਵਾਸਤੇ ਖੋਲ੍ਹਿਆ ਜਾਣਾ ਤੇ ਅੱਜ ਇੱਥੇ ਸਾਰੀ ਸੰਗਤ ਇਕੱਠੀ ਹੋਈ ਆ। ਸੋ ਆਪਾਂ ਇਸੇ ਤਰ੍ਹਾਂ ਹੀ ਸੇਵਾਵਾਂ ਜਾਰੀ ਰੱਖਣੀਆਂ, ਕਿਉਂਕਿ ਆਪ ਜੀ ਜਾਣਦੇ ਹੋ ਪਿੰਡਾਂ ਵਿੱਚ ਅਜੇ ਘਰ ਜਿਹੜੇ ਆ, ਇੱਥੋਂ ਥੋੜ੍ਹੀ ਦੂਰ ਘੋਨੇਵਾਲ ਪਿੰਡ ਕਾਫੀ ਨੁਕਸਾਨੇ ਗਏ ਸੀਗੇ। ਜਿਸ ਤਰ੍ਹਾਂ ਤੁਸੀਂ ਇਹ ਸੇਵਾਵਾਂ ਕਰ ਰਹੇ ਹੋ, ਸਾਰੇ ਰਲ ਕੇ ਆਪਾਂ ਘਰਾਂ ਦੇ ਵਿੱਚ ਵੀ ਜਾ ਕੇ ਜਿੱਥੇ ਸਹਿਯੋਗ ਦੀ ਲੋੜ ਆ ਉੱਥੇ ਜ਼ਰੂਰ ਦਿਓ। ਅਜੇ ਸਮਾਂ ਲੰਮਾ ਚੱਲਣੀਆਂ ਇਹ ਸੇਵਾਵਾਂ। ਸੋ ਇੱਥੇ ਪਤਵੰਤੇ ਸੱਜਣ ਸਰਪੰਚ ਸਾਹਿਬਾਨ ਜੀ ਤੇ ਹੋਰ ਵੀ ਇੱਥੇ ਸਾਰੇ ਜਿਹੜੇ ਮਹਿਕਮਾ ਇੱਥੇ ਪਹੁੰਚਿਆ ਹੋਇਆ, ਅਸੀਂ ਸਾਰਿਆਂ ਦਾ ਜੀ ਆਇਆਂ ਧੰਨਵਾਦ ਵੀ ਕਰਦੇ ਹਾਂ। ਇਹ ਸਾਰੇ ਰਲ ਕੇ ਜੇ ਆਪਾਂ ਜ਼ਿੰਮੇਵਾਰੀਆਂ ਨਾਲ ਇਸ ਤਰ੍ਹਾਂ ਹੀ ਇਹ ਕਾਰਜ ਕਰੀਏ ਤੇ ਬਹੁਤ ਵਧੀਆ ਪੰਜਾਬ ਨੂੰ ਅਸੀਂ ਬਣਾ ਸਕਦੇ ਹਾਂ। ਸੋ ਆਓ ਰਲ ਕੇ ਇੱਕ ਹੰਭਲਾ ਮਾਰੀਏ ਤੇ ਇਹਦੇ ਜੋ ਅੱਜ ਦੇ ਐਕਟੀਵਿਟੀ ਉਹ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਪਏ ਹਾਂ। ਦੇਸ਼ ਵਿਦੇਸ਼ ਦੀਆਂ ਸੰਗਤਾਂ ਰਲ ਕੇ ਸੇਵਾ ਕਰਦੀਆਂ ਪਈਆਂ।
ਫਤਿਹ।
ਇੱਥੇ ਪਹੁੰਚੀ ਸਮੂਹ ਸਾਰੀ ਸਾਧ ਸੰਗਤ ਜੀ, ਇਲਾਕਾ ਵਾਸੀ, ਸਾਡੇ ਅਜਨਾਲਾ ਦੇ ਐਸਡੀਐਮ ਸਾਹਿਬ ਅਤੇ ਸਾਡੇ ਕਾਰ ਸੇਵਾ ਤਰਨਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਅਤੇ ਸਾਡੇ ਸੇਵਾਦਾਰ ਬਾਬਾ ਭਜਨ ਸਿੰਘ ਜੀ, ਬਾਬਾ ਜੋਗਾ ਸਿੰਘ ਜੀ ਅਤੇ ਜਿੰਨੇ ਸਾਡੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਰਾਤ ਦਿਨ ਇੱਥੇ ਰਹਿ ਕੇ ਸਾਡੇ ਰੁੜੇ ਹੋਏ ਬੰਨ੍ਹ ਦੀ ਜੋ ਸੇਵਾ ਕੀਤੀ ਸੀ, ਸਾਰੀ ਸੰਗਤ ਨੇ ਸਹਿਯੋਗ ਕੀਤਾ, ਇਲਾਕਾ ਨਿਵਾਸੀਆਂ ਨੇ ਸਹਿਯੋਗ ਦਿੱਤਾ। ਸਭ ਤੋਂ ਵੱਡਾ ਸਹਿਯੋਗ ਸਾਡੇ ਐਸਡੀਐਮ ਸਾਹਿਬ ਤੇ ਸਾਡੇ ਬਾਬਾ ਜੀ ਦਾ ਜਗਤਾਰ ਸਿੰਘ ਜੀ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਉਹ ਬੰਨ੍ਹ ਦੀ ਸੇਵਾ ਚੱਲ ਰਹੀ ਸੀ, ਅੱਜ ਉਹ ਸੰਪੂਰਨ ਹੋ ਗਈ ਹੈ। ਸੋ ਸਾਰੀ ਆਈ ਹੋਈ ਸਾਧ ਸੰਗਤ ਦਾ ਅਤੇ ਬਾਬਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ, ਤੁਹਾਡੇ ਸਹਿਯੋਗ ਨਾਲ ਇਹ ਬੰਨ੍ਹ ਬੰਨ੍ਹਿਆ ਗਿਆ। ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਇੱਕ ਆਵਾਜ਼ ਤੇ ਆਏ, ਸਾਡਾ ਸੰਗਤਾਂ ਦਾ ਸਾਥ ਦਿੱਤਾ ਔਰ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਹੀ ਸਾਡਾ ਜਿਹੜਾ ਬੰਨ੍ਹ ਸੰਪੂਰਨ ਹੋਇਆ ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਵੱਲੋਂ ਵੀ ਤੇ ਸਾਡੇ ਸਾਰਿਆਂ ਵੱਲੋਂ, ਜਿਹੜੇ ਮਾਛੀਵਾਲ ਦੇ ਲੋਕ ਨੇ, ਘੋਨੇਵਾਲ ਦੇ ਨੇ ਜਾਂ ਅਜਨਾਲਾ ਦੇ ਨੇ, ਇਹਨਾਂ ਸਾਰਿਆਂ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਉਹ ਦੋ ਮਿੰਟ ਤੁਹਾਨੂੰ ਫਤਿਹ ਸਾਂਝੀ ਕਰਨਗੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ, ਜਿਨ੍ਹਾਂ ਨੇ ਇੰਨਾ ਵੱਡਾ ਇੱਕ ਉਪਰਾਲਾ ਲਿਆ। ਜਿਹੜਾ ਕਿ ਕੰਮ ਸਰਕਾਰ ਨੂੰ ਵੀ ਬਹੁਤ ਔਖਾ ਲੱਗ ਰਿਹਾ ਸੀ, ਉਹ ਬਾਬਾ ਜੀ ਨੇ ਕਰਕੇ ਦਿਖਾਇਆ। ਇਹ ਉਪਰਾਲਾ ਲੈਣਾ ਇੱਕ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਕੰਮ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਸਾਰਿਆਂ ਦਾ ਵੀ ਬਹੁਤ ਧੰਨਵਾਦ, ਸਾਰੀ ਸੰਗਤ ਦਾ, ਸਾਰੀ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਜਿੰਨਾ ਕੁ ਯੋਗਦਾਨ ਉਹ ਪਾ ਸਕਦੇ ਸੀਗੇ। ਕਿਸੇ ਤੋਂ ਰੁਪਈਆ ਪੈਂਦਾ ਸੀ, ਉਹਨੇ ਰੁਪਈਆ ਪਾਇਆ, ਕਿਸੇ ਤੋਂ ਵੱਧ ਪੈਂਦਾ ਸੀ, ਉਹਨੇ ਵੱਧ ਪਾਇਆ ਤੇ ਇਹ ਬੰਨ ਨੂੰ ਸੰਪੂਰਨ ਤਰੀਕੇ ਨਾਲ ਪੂਰਾ ਪੱਕਾ ਬੰਨ ਇੱਕ ਬਣਾਤਾ ਹੈ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ ਨੇ ਇਹ ਕੰਮ ਕਾਰਜ ਚੜਾਏ ਨੇ, ਜਿਹਦੇ ਵਿੱਚ ਗਵਰਨਮੈਂਟ ਦਾ ਉਹਨਾਂ ਨੇ ਸਾਡੇ ਤੋਂ ਸ਼ੁਰੂ ਕਰਾਇਆ ਤੇ ਮੁਕੰਮਲ ਕੰਮ ਇਹ ਬਾਬਾ ਜੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਹੋਇਆ। ਸੋ ਕੱਲ੍ਹ ਨੂੰ ਕੋਈ ਇਹਦੇ ਤੇ ਦਾਅਵਾ ਕਰੇ, ਉਹ ਨਹੀਂ ਠੀਕ। ਮਹਾਂਪੁਰਸ਼ਾਂ ਨੇ ਸੰਗਤ ਦੇ ਸਹਿਯੋਗ ਨਾਲ ਕਰਾਇਆ ਹੈ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਆਹੁੰਦੇ ਹਾਂ। ਧੰਨਵਾਦ ਡੀਸੀ ਸਾਹਿਬ ਦਾ ਵੀ, ਹੋਰ ਵੀ ਉਹਨਾਂ ਦੇ ਮੁਲਾਜ਼ਮਾਂ ਦਾ ਵੀ ਤੇ ਬਾਬਾ ਜੀ ਦਾ ਵੀ ਤੇ ਹੋਰ ਜਿਹੜੀਆਂ ਸੰਗਤਾਂ ਆਈਆਂ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਨ ਤਾਂ ਬਾਬਾ ਜੀ ਵੱਲੋਂ ਬੰਨਿਆ ਗਿਆ, ਕੋਈ ਸ਼ੱਕ ਹੀ ਨਹੀਂ ਹੈਗਾ ਕੋਈ, ਲੇਕਿਨ ਇਹਨੂੰ ਸਾਈਡਾਂ ਤੋਂ ਹੁਣ ਜਿਵੇਂ ਹਾਲੇ ਮਿੱਟੀ ਕੱਚੀ ਹੈ ਤੇ ਜਿਵੇਂ ਜਿਵੇਂ ਪਾਣੀ ਪਏਗਾ ਪੱਕਾ ਸਾਈਡਾਂ 'ਤੇ, ਫਿਰ ਉਹੀਓ ਪੇੜ ਲਾਵਾਂਗੇ ਲਗਵਾ ਕੇ ਜਾਂ ਫਿਰ ਜਿਹੜੇ ਸੀਮੈਂਟ ਦੇ ਕੱਟੇ ਭਰਵਾ ਕੇ ਉਹ ਸਾਈਡਾਂ 'ਤੇ ਖੜ੍ਹੇ ਕਰਾਂਗੇ ਤਾਂ ਜੋ ਇਹਨੂੰ ਮਜ਼ਬੂਤੀ ਦਿੱਤੀ ਜਾ ਸਕੇ।
ਧੰਨਵਾਦ ਜੀ। ਸੋ ਅੱਜ ਦੀ ਸਾਰੇ ਮਹਾਂਪੁਰਖ ਸੰਪਰਦਾਵਾਂ ਰਲ ਕੇ ਸੇਵਾ ਕਰਦੀਆਂ ਪਈਆਂ। ਹੁਣ ਕਿੰਨੇ ਬੰਨ ਤਿਆਰ ਹੋ ਚੁੱਕੇ, ਕਿਸ ਤਰ੍ਹਾਂ ਦੇ ਇਧਰ ਦੀ ਸਥਿਤੀ ਹੈਗੀ ਆ ਹੁਣ?
ਸਾਡੇ ਅਜਨਾਲੇ ਦੇ ਵਿੱਚ ਰਮਦਾਸ ਦੇ ਵਿੱਚ ਟੋਟਲ ਤੇਈ ਜਗ੍ਹਾ 'ਤੇ ਬੰਨ ਟੁੱਟੇ ਸੀ ਤੇ ਤੇਈ ਜਗ੍ਹਾ ਦੇ ਵਿੱਚੋਂ ਤੁਸੀਂ ਦੇਖੋ ਵੀ ਬਾਬਾ ਜੀ ਦਾ ਸਾਕਸ਼ਾਤ ਤੁਸੀਂ ਦੇਖ ਹੀ ਰਹੇ ਆ ਆਪਾਂ, ਤੇ ਇਸ ਟਾਈਮ ਟੋਟਲ ਜਿਹੜੇ ਨੇ ਅੱਠ ਬੰਨ ਜਿਹੜੇ ਨੇ ਪੂਰੇ ਹੋ ਚੁੱਕੇ ਨੇ। ਜਿਵੇਂ ਮਾਛੀਵਾਲ, ਭੂਨੇਵਾਲ ਵੀ ਹੈਗਾ, ਉਸ ਪਾਸੇ ਵੀ ਹੋ ਚੁੱਕੇ ਆ ਤੇ ਬਾਕੀ ਡਿਪਾਰਟਮੈਂਟ ਨੇ ਵੀ ਕੁਛ ਕੰਮ ਕੀਤਾ ਹੈਗਾ ਸਾਡਾ ਜਿਹੜਾ ਉਹਦੇ ਬੰਨ ਬੰਨੇ ਨੇ ਵੱਖ ਵੱਖ ਥਾਵਾਂ 'ਤੇ ਨੇ ਤੇ ਟੋਟਲ ਅੱਠ ਬੰਨ ਨੇ, ਬਾਕੀ ਬੰਨੇ ਨੇ ਲੇਕਿਨ ਛੋਟੇ ਨੇ, ਕਈ ਜਗ੍ਹਾ ਸੱਖੀ 'ਤੇ ਵੀ ਨੇ ਥੋੜ੍ਹੇ ਜਿਹੇ ਬੰਨ ਕੁੱਲ ਮਿਲਾ ਕੇ। ਤੇ ਅਸੀਂ ਸਪੈਸ਼ਲੀ ਅੱਜ ਬਾਬਾ ਜੀ ਦਾ ਧੰਨਵਾਦ ਕਰਨ ਲਈ ਆਏ ਹਾਂ, ਕਿਉਂਕਿ ਸਮਾਪਤੀ ਸੀ, ਪੁਲ ਖੋਲ੍ਹਿਆ ਗਿਆ ਬਾਬਾ ਜੀ ਵੱਲੋਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡਾ ਸਹਿਯੋਗ ਦਿੱਤਾ, ਇਹਨਾਂ ਦੇ ਸਦਕਾ ਅੱਜ ਤੁਸੀਂ ਦੇਖੋ ਕਿ ਸੰਗਤ ਦੇ ਨਾਲ ਹੀ ਜਾਂ ਬਾਬਾ ਜੀ ਦੇ ਸਹਿਯੋਗ ਨਾਲ ਇਹ ਬੰਨ ਬੰਨਿਆ ਗਿਆ ਤੇ ਇਹਨਾਂ ਦੀ ਬੜੀ ਮਿਹਰ ਹੈ। ਤੇ ਅਸੀਂ ਅੱਗੇ ਵੀ ਚਾਹਾਂਗੇ ਕਿ ਸਾਡਾ ਇਹ ਸਾਥ ਦੇਣ। ਪਹਿਲਾਂ ਤਾਂ ਪਰਮਾਤਮਾ ਇਹੋ ਜਿਹੀ ਮੁਸੀਬਤ ਹੀ ਨਾ ਖੜ੍ਹੀ ਕਰੇ ਕਿ ਜਿਹਦੇ ਨਾਲ ਸਾਨੂੰ ਲੋੜ ਪਏ, ਪਰ ਜੇ ਹੋਈ ਤਾਂ ਫਿਰ ਅਸੀਂ ਬਾਬਾ ਜੀ ਤੋਂ ਫਿਰ ਸਾਥ ਮੰਗਾਂਗੇ। ਇਸੇ ਲਫ਼ਜ਼ਾਂ ਨਾਲ ਇਹਨਾਂ ਦਾ ਮੈਂ ਫਿਰ ਧੰਨਵਾਦ ਕਰਦਾ, ਐਡਮਿਨਿਸਟ੍ਰੇਸ਼ਨ ਵੱਲੋਂ ਵੀ ਧੰਨਵਾਦ ਹੈ।
ਸੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਸਾਰੇ। ਔਜਲਾ ਸਰ ਆਪ ਨਹੀਂ ਆ ਸਕੇ, ਉਹਨਾਂ ਦੇ ਬੇਟੇ ਇੱਥੇ ਪਹੁੰਚੇ ਹੋਏ ਨੇ। ਤੇ ਇਸ ਤਰ੍ਹਾਂ ਹੀ ਹੋਰ ਵੀ ਜਿਹੜੀ ਐਕਟੀਵਿਟੀ ਹੋਣ ਵਾਲੀ ਹੈ, ਅਸੀਂ ਮਹਿਕਮੇ ਨੂੰ ਬੇਨਤੀ ਕਰਾਂਗੇ।
ਕੀ ਫਤਿਹ। ਜੋ ਕੁਦਰਤ ਦਾ ਪ੍ਰਕੋਪ ਕਰਕੇ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਹੜ੍ਹ ਆਏ ਸਨ। ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲਿਆਂ ਦੀ ਸੰਪਰਦਾਇ ਦੇ ਵੱਲੋਂ ਇੱਥੇ ਹੀ ਨਹੀਂ, ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ, ਹਰੀਕੇ ਪੱਤਨ ਏਰੀਏ ਦੇ ਵਿੱਚ ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਬਾਬਾ ਗੁਰਮੇਲ ਸਿੰਘ ਜੀ ਗੁਰਦੁਆਰਾ ਜਾਮਨੀ ਸਾਹਿਬ ਤੋਂ ਜੋ ਮਹਾਂਪੁਰਖਾਂ ਦੇ ਜਥੇਦਾਰ ਨੇ, ਇੱਥੇ ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਹੁਣਾਂ ਨੇ ਤਰਨ ਤਾਰਨ ਦੇ ਏਰੀਏ ਦੇ ਵਿੱਚ ਵੀ ਜੋ ਆਪ ਜੀ ਦੇ ਸਾਹਮਣੇ ਹਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ ਸੇਵਾਵਾਂ ਦਿੱਤੀਆਂ ਗਈਆਂ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਹਾਂਪੁਰਖ ਬਾਬਾ ਜਗਤਾਰ ਸਿੰਘ ਹੁਣਾਂ ਦੇ ਜਥੇਦਾਰ ਬਾਬਾ ਸੁੱਖਾ ਸਿੰਘ ਜੀ ਹੁਣਾਂ ਵੱਲੋਂ ਜਿੱਥੇ ਜਿੱਥੇ ਵੀ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਜਥੇਦਾਰ ਨੇ, ਜਿਵੇਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦੇ ਅਸਥਾਨਾਂ ਤੋਂ ਬਾਬਾ ਸਰਵਣ ਸਿੰਘ ਹੁਣਾਂ ਨੇ ਸਾਰਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਸੇਵਾਵਾਂ ਵਿੱਚ ਯੋਗਦਾਨ ਪਾਇਆ ਵਾ। ਜੋ ਇਸ ਬੰਨ ਦੀ ਗੱਲ ਹੈ, ਇਸ ਬੰਨ ਤੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਨੇ, ਆਪ ਮੁਹਾਰੇ ਸੰਗਤਾਂ ਟਰਾਲੀਆਂ ਲੈ ਕੇ ਹਰਿਆਣੇ ਤੋਂ ਆਈਆਂ ਨੇ, ਕਰਨਾਲ ਤੋਂ। ਦੇਖੋ, ਟਰਾਲੀਆਂ ਲੈ ਕੇ ਉੱਥੋਂ ਆਈਆਂ ਸੰਗਤਾਂ। ਜਦੋਂ ਮਹਾਂਪੁਰਖਾਂ ਨੇ, ਬਾਬਾ ਗੁਰਮੀਤ ਸਿੰਘ ਉਹਨਾਂ ਨੇ, ਬਾਬਾ ਜੋਗਾ ਸਿੰਘ ਉਹਨਾਂ ਨੇ ਛੁੱਟੀ ਦਿੱਤੀ, ਉਦੋਂ ਗਏ ਨੇ। ਸਾਧ ਸੰਗਤ ਜੀ, ਪਤਾ ਨਹੀਂ ਕਿ ਕਿੰਨੀਆਂ ਕੁ ਸੰਗਤਾਂ ਆਪ ਮੁਹਾਰੇ ਇੱਥੇ ਪਹੁੰਚੀਆਂ ਨੇ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਮਹਾਂਪੁਰਖਾਂ ਨੇ ਲੰਮੇ ਸਮੇਂ ਤੋਂ, ਜਿਵੇਂ ਹਜੂਰ ਸਾਹਿਬ ਗੋਦਾਵਰੀ ਦਾ ਪੁਲ, ਕਿਤੇ ਤੁਸੀਂ ਘੱਗਰ ਦਰਿਆ ਤੇ ਜਾਓ, ਜਿਹੜਾ ਬਨੂੜ ਤੋਂ ਅੰਬਾਲੇ ਨੂੰ ਰੋਡ ਜਾਂਦਾ, ਉਹਦੇ ਉੱਤੇ ਬਹੁਤ ਵੱਡਾ ਪੁਲ ਬਣਾਇਆ। ਹੋਰ ਛੋਟੇ ਮੋਟੇ ਕਿੰਨੇ ਕੁ ਪੁਲ ਬਣਾਏ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ। ਸੋ ਆਪ ਜੀ ਨੂੰ ਬੇਨਤੀ, ਆਪਾਂ ਵੱਧ ਤੋਂ ਵੱਧ ਸੇਵਾ ਸਿਮਰਨ ਦੇ ਨਾਲ ਜੁੜ ਕੇ ਜੀਵਨ ਸਫਲ ਕਰਨਾ ਹੈ। ਸੋ ਇੱਥੇ ਪਿੰਡ ਮਾਛੀਵਾਲ ਦੇ ਸਰਪੰਚ ਸਾਹਿਬ ਉਹਨਾਂ ਨੇ ਮਿੱਟੀ ਦੀ ਸੇਵਾ ਕੀਤੀ, ਨਾਸਰ ਪਿੰਡ ਦੇ ਸਰਪੰਚ ਸਾਹਿਬ ਉਹਨਾਂ ਨੇ ਸੇਵਾਵਾਂ ਕੀਤੀਆਂ, ਉਹਨਾਂ ਦਾ ਧੰਨਵਾਦ ਹੈ। ਸੋ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜੋ ਐਮਪੀ ਸਾਹਿਬ ਨੇ, ਉਹਨਾਂ ਨੇ ਵੀ ਇਹਨਾਂ ਸੇਵਾਵਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ। ਹੋਰ ਜਿੰਨੇ ਵੀ ਇੱਥੋਂ ਦੇ ਅਧਿਕਾਰੀ, ਐਮਐਲਏ ਸਾਹਿਬਾਨ, ਸਾਰਿਆਂ ਦਾ ਹੀ ਧੰਨਵਾਦ ਹੈ, ਕਿਉਂਕਿ ਗੁਰੂ ਪੰਥ ਦੀ, ਗੁਰੂ ਸੰਗਤ ਦੀ ਸੇਵਾ ਤੇ ਗੁਰੂ ਸਾਹਿਬ ਨੇ ਆਪ ਹੀ ਮਹਾਂਪੁਰਖਾਂ ਦੇ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਰਵਾਈ ਆ। ਆਪ ਜੀ ਦਾ ਮਹਾਂਪੁਰਖਾਂ ਦੇ ਵੱਲੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਹੁਣ ਗੁਰੂ ਕੀ ਮਰਜ਼ਾਦਾ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਜਿੰਨਾ ਚਿਰ ਦੇਗ ਵਰਤੇਗੀ, ਉਤਨਾ ਚਿਰ ਮਹਾਂਪੁਰਖਾਂ ਨੂੰ ਬੇਨਤੀ ਕਿ ਉਹ ਨਾਮ ਜਪਾਉਣਗੇ ਤੇ ਜਿਹੜਾ ਆਏ ਅਧਿਕਾਰੀ ਉਹਨਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।